ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਪੰਜ਼ਾਬ ਨਾਭਾ ਰਜਿਸਟਰ ਵੱਲੋਂ 57ਵਾਂ ਮਾਤਾ ਸ਼੍ਰੀ ਨੈਣਾਂ ਦੇਵੀ ਜੀ ਦਾ ਲੰਗਰ ਰਵਾਨਾ ਕੀਤਾ ਗਿਆ, ਜਿਸ ਵਿੱਚ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਸਮਾਜ ਸੇਵਕ, ਪ੍ਰਧਾਨ ਗਊਸ਼ਾਲਾ ਅਮਨ ਗੁਪਤਾ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ। PT News Punjab ਦੇ ਨਾਲ ਮਨਦੀਪ ਕੌਸ਼ਿਕ ਨਾਭਾ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਮਾਂ ਨੈਣਾ ਦੇਵੀ ਦਾ।
ਜੈਕਾਰਾ ਲੰਗਰ ਲਗਾਉਣ ਵਾਲੀ ਮਾਈ ਦਾ।
ਮੈਂ ਸਾਰੇ ਨਾਭਾ ਨਿਵਾਸੀਆਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਅੱਜ ਮਹਾਮਾਈ ਦੀ ਅਪਾਰ ਕਿਰਪਾ ਨਾਲ ਅੱਜ 57ਵਾਂ ਲੰਗਰ ਤੋਰ ਰਹੇ ਨੇ। ਸਾਰੇ ਨਾਭਾ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਮਹਾਂਵੀਰ ਦਲ ਦੇ ਵਲੰਟੀਅਰ ਨੂੰ ਆਸ਼ੀਰਵਾਦ ਦਿੰਦਾ ਕਿ ਉਹ ਇੱਦਾਂ ਹੀ ਸਮਾਜ ਸੇਵਾ ਦਾ ਕੰਮ ਕਰਦੇ ਰਹਿਣ ਤੇ ਮਹਾਂਵੀਰ ਦਲ ਦਾ ਨਾਮ ਰੋਸ਼ਨ ਕਰਦੇ ਰਹਿਣ। ਇਸੇ ਤਰੀਕੇ ਨਾਲ ਮੇਰੇ ਬਹੁਤ ਹੀ ਪੁਰਾਣੇ ਸਾਥੀ, ਅੱਜ 40 ਸਾਲ ਬਾਅਦ ਸਾਡੀ ਮੁਲਾਕਾਤ ਹੋਈ ਹੈ, ਮੱਖਣ ਲਾਲ ਜੀ ਲਲਕਾ, ਵਰਨ ਜੀ, ਹੋਰ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮਹਾਂਵੀਰ ਦਲ ਨੂੰ ਆਪਣਾ ਆਸ਼ੀਰਵਾਦ ਦਿੱਤਾ।
ਮੈਂ ਅੱਜ ਇਸ ਮੁਬਾਰਕ ਸਮੇਂ ਦੇ ਉੱਤੇ ਰਾਸ਼ਟਰੀ ਪ੍ਰਧਾਨ ਸਨਾਤਨ ਧਰਮ ਸਨਾਤਨ ਮਹਾਂਵੀਰ ਦਲ ਅਤੇ ਡਾਕਟਰ ਸਤਪਾਲ ਜੀ ਅਗਰਵਾਲ ਜੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮੈਨੂੰ ਇਸ ਮੌਕੇ ਤੇ ਬੁਲਾ ਕੇ ਸਨਮਾਨ ਦਿੱਤਾ ਹੈ। ਤੇ ਨਾਲੇ ਮੈਂ ਇਹਨੂੰ ਵਧਾਈ ਵੀ ਦਿੰਦਾ ਨਾਭੇ ਦੀ ਸੁੱਖ ਸ਼ਾਂਤੀ ਵਾਸਤੇ, ਨਾਭੇ ਦੀ ਸੁੱਖ ਸ਼ਾਂਤੀ ਵਾਸਤੇ ਇੱਥੋਂ ਲੰਗਰ ਪ੍ਰਸ਼ਾਦ।
ਜੈ ਮਾਤਾ ਦੀ ਜੀ। ਮੈਂ ਆਪਣੇ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਸਾਵਣ ਮਹੀਨੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਅੱਜ ਮੈਂ ਉਸ ਪਵਿੱਤਰ ਜਗ੍ਹਾ ਤੇ ਖੜ੍ਹਾ ਜਿਸ ਦਾ ਸ਼ਹਿਰ ਨਾਭਾ ਦਾ ਨਾਮ ਹੈ ਤੇ ਉਹਦੇ ਵਿੱਚ ਇੱਕ ਸੰਸਥਾ ਹੈ ਸਨਾਤਨ ਧਰਮ ਸ਼੍ਰੀ ਮਹਾਂਵੀਰ ਦਲ, ਜੋ ਕਿ ਆਪਣੇ ਕਾਰਜਾਂ ਕਰਕੇ ਪੂਰੇ ਵਰਲਡ ਫੇਮਸ ਹੈ। ਉਹਦੇ ਤਹਿਤ ਹੀ ਅੱਜ 57ਵਾਂ ਲੰਗਰ ਦਾ ਟਰੱਕ ਮਾਤਾ ਸ਼੍ਰੀ ਨੈਣ ਦੇਵੀ ਭਵਨਾਂ ਤੇ ਜਾ ਰਿਹਾ ਹੈ। ਮੈਂ ਬਹੁਤ-ਬਹੁਤ ਮੁਬਾਰਕ ਦਿੰਦਾ ਤੇ ਆਸਾ ਕਰਦਾ ਕਿ ਇਹ ਮਹਾਂਵੀਰ ਦਲ ਦਿਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਜੈ ਮਾਤਾ ਦੀ।
ਜੈ ਮਾਤਾ ਦੀ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੇਰੀ ਮਹਾਮਾਈ ਦਾ ਲੰਗਰ ਚੱਲਿਆ ਹੈ। ਵੈਸੇ ਤਾਂ ਮਹਾਂਵੀਰ ਦਲ ਬਹੁਤ ਕੰਮ ਕਰਦਾ, ਪਰ ਸਾਡੇ ਡਾਕਟਰ ਸਾਹਿਬ ਨੇ, ਸਤਪਾਲ ਜੀ ਨੇ ਸਾਡੇ ਪੰਜਾਬ 'ਚ, ਹਿੰਦੁਸਤਾਨ 'ਚ ਬਹੁਤ ਨਾਮ ਖੱਟਿਆ ਹੈ, ਬਹੁਤ ਸੇਵਾ ਕਰਦੇ ਨੇ। ਸਾਰੇ ਮਹਾਂਵੀਰ ਦਲ ਨੂੰ ਬਹੁਤ ਬਹੁਤ ਵਧਾਈਆਂ। ਮਹਾਮਾਈ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜੈਕਾਰਾ ਮਾਂ ਨੈਣਾ ਦੇਵੀ ਦਾ। ਦਰਬਾਰ ਕੀ।
ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤੇ ਮਹਾਮਾਈ ਨੇ ਮੌਕਾ ਦਿੱਤਾ ਹੈ। ਸ਼ਹਿਰ ਦੇ ਸਾਰੇ ਪਤਵੰਤੇ ਔਰ ਸਾਡੇ ਖਾਸ ਕਰਕੇ ਮਹੰਤ ਜੀ, ਬਾਬਾ ਜੀ ਜਿਹੜੇ ਕਿ ਮਲੇਰਕੋਟਲੇ ਤੋਂ ਆਏ ਨੇ, ਸਪੈਸ਼ਲੀ ਮਹਾਂਵੀਰ ਦਲ ਦੇ ਸਾਰੇ ਪਤਵੰਤੇ ਇੱਥੇ ਇਕੱਠੇ ਹੋਏ ਨੇ। ਬਹੁਤ ਮੁਬਾਰਕ ਮੌਕਾ ਹੈ, ਕਿਉਂਕਿ ਜਦੋਂ ਇਹ ਤਿਣਕਾ ਤਿਣਕਾ ਇਕੱਠਾ ਕਰਕੇ ਜਾਂਦਾ ਤਾਂ ਫਿਰ ਪ੍ਰਸ਼ਾਦ ਬਣ ਜਾਂਦਾ ਹੈ। ਤੇ ਪ੍ਰਸ਼ਾਦ ਦੇ ਰੂਪ ਵਿੱਚ ਜਦੋਂ ਮਾਂ ਨੈਣਾ ਦੇਵੀ ਦੇ ਦਰਬਾਰ ਵਿੱਚ ਜਿਹੜੇ ਯਾਤਰੀ ਹੋਣਗੇ, ਉਹਨਾਂ ਨੂੰ ਜਦੋਂ ਗ੍ਰਹਿਣ ਕਰਨਗੇ ਤਾਂ ਫਿਰ ਉਹ ਮਹਾਮਾਈ ਦੀ ਜਿਹੜੀ ਸ਼ਕਤੀ ਹੈ ਉਹ ਇਸ ਗੱਲ ਵਿੱਚ ਵਰਤੇਗੀ ਤੇ ਉਹ ਸਾਰਿਆਂ ਦੀ ਬੁੱਧੀ ਜਿਹੜੀ ਹੈਗੀ ਆ ਉਹ ਠੀਕ ਕਰੇਗੀ। ਮਾਂ ਮਹਾਮਾਈ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਨਾਭਾ ਜਿਹੜਾ ਵਿਸ਼ਨੂੰ ਦੀ ਨਾਭੀ ਨਾਲ ਜਾਣਿਆ ਜਾਂਦਾ ਹੈ, ਇਹ ਤੇ ਆਪਣੀ ਕਿਰਪਾ ਬਣਾਈ ਰੱਖਣ ਤੇ ਨਾਭਾ ਜਿਹੜਾ ਹੈਗਾ ਇਸ ਤਰ੍ਹਾਂ ਹੀ ਅੱਛੇ ਕੰਮਾਂ ਵਿੱਚ ਜਿਹੜੇ ਸਾਡੇ ਮਹਾਂਵੀਰ ਦੇ ਦਲ ਦੇ ਸਾਰੇ ਮੈਂਬਰ ਨੇ ਔਰ ਸਾਰੇ ਸ਼ਹਿਰ ਵਾਸੀ ਨੇ, ਅਸੀਂ ਵੱਧ ਚੜ੍ਹ ਕੇ ਇਹਨਾਂ ਵਿੱਚ ਯੋਗਦਾਨ ਪਾਉਂਦੇ ਰਹੀਏ ਤੇ ਮਹਾਂਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ। ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਕਮੇਟੀ ਦਾ ਧੰਨਵਾਦ ਕਰਦਾ।
ਹਾਂਜੀ ਡਾਕਟਰ, ਤੁਸੀਂ ਕੀ ਕਹੋਗੇ ਜਿਹੜਾ ਲੰਗਰ ਦਾ ਤੁਸੀਂ ਰਵਾਨਾ ਕਰੋ?
ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਪੰਜਾਬ ਹੈੱਡ ਆਫਿਸ ਚੰਡੀਗੜ੍ਹ ਸ਼ਾਖਾ ਨਾਭਾ ਵੱਲੋਂ ਅੱਜ 57ਵਾਂ ਲੰਗਰ ਮਾਂ ਦੇ ਚਰਨਾਂ ਦੇ ਵਿੱਚ ਭੇਂਟ ਕਰਨ ਵਾਸਤੇ ਜਾ ਰਿਹਾ ਹੈ। ਮਹਾਂਵੀਰ ਦਲ ਨਾਭਾ ਵੱਲੋਂ ਇਹ ਲੰਗਰ ਸਾਰੇ ਸ਼ਹਿਰ ਦੇ ਨਿਵਾਸੀਆਂ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਲੰਗਰ ਲਗਾਇਆ ਜਾਂਦਾ ਹੈ। ਨਾ ਹੀ ਕੋਈ ਇਕੱਲਾ ਬੰਦਾ ਐਡਾ ਵੱਡਾ ਯੱਗ ਕਰ ਸਕਦਾ ਹੈ ਤੇ ਨਾ ਹੀ ਕੋਈ ਸੰਸਥਾ ਇੱਦਾਂ ਕੋਈ ਕਰ ਸਕਦੀ ਹੈ। ਜਦੋਂ ਤੱਕ ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਨਾ ਹੋਵੇ, ਉਦੋਂ ਤੱਕ ਕੋਈ ਕੰਮ ਪੂਰਨ ਹੋ ਨਹੀਂ ਸਕਦਾ। ਮੈਂ ਸਾਡੇ ਪੰਜਾਬ ਮਹਾਂਵੀਰ ਦਲ ਨਾਭਾ ਦੇ ਸ਼ਾਖਾ ਦੇ ਸਾਰੇ ਮੈਂਬਰਾਂ ਨੂੰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਪਹਿਲਾਂ ਸਾਰੇ ਸ਼ਹਿਰ ਦੀਆਂ ਪਰਚੀਆਂ ਕੱਟੀਆਂ, ਫਿਰ ਉਸ ਤੋਂ ਬਾਅਦ ਤੋਲਾ ਤੋਲਾ ਜਿਹੜਾ ਵੀ ਸਮਾਨ ਸੀ ਉਹ ਯੱਗ ਦੇ ਵਿੱਚ ਪਾਉਣ ਵਾਸਤੇ ਉਹ ਇਕੱਠਾ ਕੀਤਾ। ਜਦੋਂ ਇਕੱਠਾ ਕਰਨ ਵਾਸਤੇ ਜਾਂਦੇ ਸੀ, ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਸ਼ਹਿਰ ਵਾਸੀਆਂ ਨੂੰ ਵੀ ਦੱਸਣਾ ਚਾਹੁੰਦਾ ਵੀ ਆਪਾਂ ਦਾਨ ਦਿੰਦੇ ਹਾਂ, ਦਾਨ ਦਿੰਦੇ ਹਾਂ ਤੇ ਦਾਨ ਨਾਲ ਦੀ ਨਾਲ ਪਹਿਲੀ ਵਾਰ 'ਚ ਜਦੋਂ ਬੰਦਾ ਲੈਣ ਵਾਸਤੇ ਜਾਂਦਾ ਹੈ ਤੇ ਉਹਨੂੰ ਦੇਣਾ ਚਾਹੀਦਾ ਹੈ। ਤੇ ਜਦੋਂ ਬੱਚੇ ਜਾਂਦੇ ਨੇ ਸਾਡੇ ਲੈਣ ਵਾਸਤੇ, ਕਈ ਕਹਿੰਦੇ ਨੇ ਜੀ ਅੱਜ ਸਾਡੇ ਯਾਦ ਨਹੀਂ ਰਿਹਾ, ਕੋਈ ਕਹਿੰਦਾ ਕੱਲ੍ਹ ਨੂੰ ਲੈ ਜਿਓ, ਕੋਈ ਕਹਿੰਦਾ ਪਰਸੋਂ ਲੈ ਜਿਓ। ਕਈ ਵਾਰੀ ਪੰਜ ਪੰਜ ਛੇ ਛੇ ਗੇੜੇ ਲਾਣੇ ਪੈਂਦੇ ਨੇ। ਮੈਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਲੰਗਰ ਸਾਨੂੰ ਇਕੱਠਾ ਕਰਕੇ ਦਿੱਤਾ ਹੈ। ਤੇ ਮੈਂ ਹੁਣ ਸਾਰੇ ਮਹਾਂਵੀਰ ਦਲ ਦਾ ਵੀ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਰਿਆਂ ਦਾ ਬਹੁਤ ਮਾਨ ਸਨਮਾਨ ਦੇ ਨਾਲ ਕੰਮ ਕੀਤਾ ਹੈ ਲੰਗਰ ਦਾ। ਤੇ ਖਾਸ ਕਰ ਮੈਂ ਸਾਡੇ ਪ੍ਰਧਾਨ, ਰਾਸ਼ਟਰੀ ਪ੍ਰਧਾਨ ਸਾਡੇ ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਪੰਜਾਬ ਹੈੱਡ ਆਫਿਸ ਚੰਡੀਗੜ੍ਹ ਦੇ, ਜਿਹੜੇ ਕਿ ਮਲੇਰਕੋਟਲਾ ਦੇ ਵਿੱਚ ਨਿਵਾਸ ਹੈ, ਸਾਡੇ ਮਹੰਤ ਸਵਰੂਪ ਸ਼ਰਨ ਬਿਹਾਰੀ ਜੀ, ਜਿਹੜੇ ਕਿ ਸਾਡੇ ਵਿੱਚ ਅੱਜ ਬਿਰਾਜਮਾਨ ਹੋਏ ਨੇ ਤੇ ਝੰਡੀ ਦੀ ਰਸਮ ਦੇਣ ਵਾਸਤੇ, ਮੈਂ ਇਹਨਾਂ ਦਾ ਬਹੁਤ ਬਹੁਤ ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਪੰਜਾਬ ਸ਼ਾਖਾ ਨਾਭਾ ਵੱਲੋਂ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ। ਇਹਨਾਂ ਦੇ ਨਾਲ ਹੀ ਸਾਡੇ ਵਰਨ ਜੀ, ਵਰਨ ਜੈਨ ਜੀ, ਜਿਹੜੇ ਕਿ ਸਾਡੇ ਨਾਭੇ ਦੇ ਬਹੁਤ ਹੀ ਸਮਾਜ ਸੇਵਕ ਨੇ, ਬਹੁਤ ਹੀ ਧਾਰਮਿਕ ਵਿਚਾਰਾਂ ਦੇ ਬੰਦੇ ਨੇ, ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦਾ। ਇਹਨਾਂ ਦੇ ਨਾਲ ਸਾਡੇ ਮੱਖਣ ਸਿੰਘ ਲਾਲਕਾ ਜੀ, ਜਿਹੜੇ ਹੁਣ ਆਉਣ ਵਾਲੀਆਂ ਵੋਟਾਂ ਦੇ ਵਿੱਚ ਸਾਡੇ ਅਕਾਲੀ ਦਲ ਤੋਂ ਕੈਂਡੀਡੇਟ ਨਿਯੁਕਤ ਕੀਤੇ ਜਾ ਰਹੇ ਨੇ, ਤੇ ਉਹਨਾਂ ਦਾ ਵੀ ਇੱਥੇ ਆਉਣ ਦੇ ਉੱਤੇ ਮੈਂ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ। ਸਾਡੇ ਰਵਿੰਦਰ ਸਿੰਘ ਵੀਰ ਜੀ, ਜਿਹੜੇ ਸਮਾਜ ਸੇਵਕ ਨੇ, ਨਾਭੇ ਦੇ ਵਿੱਚ ਕਾਫੀ ਕੰਮ ਕਰ ਰਹੇ ਨੇ ਸਮਾਜ ਸੇਵਾ ਦਾ, ਇਹਨਾਂ ਦਾ ਵੀ ਇੱਥੇ ਆਉਣ ਦੇ ਉੱਤੇ ਮੈਂ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ, ਧੰਨਵਾਦ ਕਰਦਾ। ਨਾਲ ਹੀ ਸਾਡੇ ਅਮਨ ਜੀ, ਜਿਹੜੇ ਗਊਸ਼ਾਲਾ ਦੇ ਪ੍ਰਧਾਨ ਨੇ ਤੇ ਜਿਹੜੇ ਬਹੁਤ ਹੀ ਧਾਰਮਿਕ ਵਿਚਾਰਾਂ ਦੇ ਬੰਦੇ ਨੇ ਤੇ ਬਹੁਤ ਧਰਮ ਨਾਲ ਜੁੜੇ ਹੋਏ ਨੇ, ਬਹੁਤ ਧਰਮ ਦਾ ਕੰਮ ਕਰਦੇ ਨੇ, ਕਦੇ ਯੱਗ ਕਰਵਾਤਾ, ਕਦੇ ਕੋਈ ਵੀ ਕੰਮ ਹੈ, ਇਹ ਇਹਨਾਂ ਤੋਂ ਬਗੈਰ ਮੇਰੇ ਖਿਆਲ 'ਚ, ਮੇਰੇ ਹਿਸਾਬ ਨਾਲ ਕੋਈ ਨੇਪਰੇ ਨਹੀਂ ਹੁੰਦਾ ਹੈ। ਸਾਰੇ ਕੰਮ ਧਾਰਮਿਕ ਕੰਮ ਜਿੰਨੇ ਵੀ ਨੇ, ਉਹਨਾਂ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਕੰਮ ਕਰਦੇ ਨੇ। ਮੈਂ ਇਹਨਾਂ ਦਾ ਵੀ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ। ਸਾਡੇ ਅਮਿਤ ਜੀ ਨੇ, ਇਹ ਵੀ ਧਾਰਮਿਕ ਵਿਚਾਰਾਂ ਦੇ ਬੰਦੇ ਨੇ, ਧਰਮ ਨਾਲ ਜੁੜੇ ਹੋਏ ਨੇ। ਇਹਨਾਂ ਦੇ ਵੀ ਇੱਥੇ ਆਉਣ ਦੇ ਉੱਤੇ ਨਿੱਘਾ ਸਵਾਗਤ ਕਰਦਾ ਤੇ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਉੱਪਰ ਉਠਾਇਆ ਹੈ। ਇਹ ਪ੍ਰੈਸ ਦੀ ਹੀ ਕਲਮ ਹੈ, ਜਿਹੜੀ ਪ੍ਰੈਸ ਦੀ ਕਲਮ ਜਿਹੜੀ ਹੁੰਦੀ ਹੈ, ਉਹ ਸਾਰੀ ਦੁਨੀਆ ਦੇ ਵਿੱਚ ਜਾਂਦੀ ਹੈ ਤੇ ਇਹਨਾਂ ਦੇ ਨਾਲ ਹੀ ਸਾਡੇ ਸ਼ਹਿਰ ਦੇ ਵਿੱਚ ਸਾਡਾ ਜਿਹੜਾ ਨਾਮ ਹੈ ਉੱਘਾ ਹੋਇਆ ਤੇ ਰੋਸ਼ਨ ਹੋਇਆ ਹੈ। ਤੇ ਮੈਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦਾ, thank you ਕਰਦਾ।